ਅਮਰੀਕਾ ਵਸਦੇ ਇੱਕ ਸਿੱਖ ਨੌਜਵਾਨ ਨੇ ਕੌਮੀ ਭਾਸ਼ਣ ਅਤੇ ਬਹਿਸ ਟੂਰਨਾਮੈਂਟ ਜਿੱਤ ਕੇ ਪੂਰੇ ਭਾਰਤ ਅਤੇ ਸਿੱਖ ਕੌਮ ਦਾ ਨਾਂ ਰੌਸ਼ਨ ਕੀਤਾ। ਇਸ ਨੌਜਵਾਨ ਦਾ ਨਾਂ ਹੈ ਜੇ ਜੇ ਸਿੰਘ ਕਪੂਰ। ਇਸ ਮੁਕਾਬਲੇ ਲਈ ਕਪੂਰ ਨੇ ਆਪਣਾ ਭਾਸ਼ਣ ਖੁਦ ਤਿਆਰ ਕੀਤਾ ਅਤੇ ਜਿਸ ਨੂੰ ਉਸਨੇ ਟਾਈਟਲ ਦਿੱਤਾ ਸੀ let's dance. Kapoor ਨੇ ਆਪਣਾ ਭਾਸ਼ਣ ਬਾਲੀਵੁੱਡ ਨੂੰ ਵਿਸ਼ਾ ਬਣਾ ਕੇ ਸ਼ੁਰੂ ਕੀਤਾ। ਮਜ਼ਾਕੀਆ ਲਹਿਜ਼ੇ ਤੋਂ ਸ਼ੁਰੂਆਤ ਕਰਕੇ ਕਪੂਰ ਨੇ ਜਿਸ ਤਰ੍ਹਾਂ ਆਪਣਾ ਭਾਸ਼ਣ ਗੰਭੀਰਤਾ ਵੱਲ ਵਧਾਇਆ, ਉਹ ਬਹੁਤ ਬਾਕਮਾਲ ਸੀ। ਸਮਾਜਿਕ ਮੁੱਦਿਆਂ ਨੂੰ ਜਿਸ ਤਰੀਕੇ ਕਪੂਰ ਨੇ ਪੇਸ਼ ਕੀਤਾ, ਉਸ ਦੀ ਸਾਰਥਕਤਾ ਦਾ ਪ੍ਰਮਾਣ ਹਾਲ ਵਿੱਚ ਗੂੰਜਦੀਆਂ ਤਾੜੀਆਂ ਦੀ ਆਵਾਜ਼ ਖੁਦ ਦੇ ਰਹੀ ਸੀ। ਕਪੂਰ ਨੇ ਕਿਹਾ ਕਿ ਬਾਲੀਵੁੱਡ ਦੀ ਕਹਾਣੀ ਸਿਰਫ ਇੱਕ ਕਹਾਣੀ ਹੁੰਦੀ ਹੈ, ਜਿਸ ਦਾ ਅਸਲੀਅਤ ਨਾਲ ਦੂਰ-ਦੂਰ ਤੱਕ ਕੋਈ ਸਰੋਕਾਰ ਨਹੀਂ ਹੁੰਦਾ ਅਤੇ ਸਮੱਸਿਆ ਉਦੋਂ ਪੈਦਾ ਹੁੰਦੀ ਹੈ ਜਦੋਂ ਸਾਡੀ ਕਲਪਿਤ ਕਹਾਣੀ ਅਸਲੀਅਤ ਨਾਲ ਮੇਲ ਨਹੀਂ ਖਾਂਦੀ। ਭਾਸ਼ਣ ਨੂੰ ਅੱਗੇ ਵਧਾਉਂਦਿਆਂ ਕਪੂਰ ਨੇ ਮਹਾਤਮਾ ਗਾਂਧੀ ਬਾਰੇ ਵੀ ਅਹਿਮ ਵਿਚਾਰ ਸਰੋਤਿਆਂ ਅੱਗੇ ਰੱਖੇ। ਭਾਸ਼ਣ ਦੌਰਾਨ ਕਪੂਰ ਨੇ 9/11 ਦੇ ਹਮਲੇ ਕਾਰਨ ਮੁਸਲਿਮਾਂ ਦੇ ਭੁਲੇਖੇ ਸਿੱਖਾਂ ਨਾਲ ਹੋਈਆਂ ਦੁਖਦ ਘਟਨਾਵਾਂ ਦਾ ਜ਼ਿਕਰ ਜਿਸ ਸੰਜੀਦਗੀ ਨਾਲ ਕੀਤਾ, ਉਹ ਬੇਹੱਦ ਕਾਬਿਲੇ ਤਾਰੀਫ ਸੀ ਅਤੇ ਸਮਾਜਿਕ ਸੰਜੀਦਗੀ ਦੇ ਸੁਨੇਹੇ ਦੇ ਨਾਲ ਕਪੂਰ ਨੇ ਸਭ ਨੂੰ ਇੱਕ ਨਵੀਂ ਸ਼ੁਰੂਆਤ ਦਾ ਸੁਨੇਹਾ ਦਿੱਤਾ। ਮੁਕਾਬਲੇ ਵਿੱਚ ਜੇ ਜੇ ਸਿੰਘ ਕਪੂਰ ਨੇ ਟਰੋਫੀ ਤੋਂ ਇਲਾਵਾ $2000 ਦਾ ਨਕਦ ਇਨਾਮ ਵੀ ਜਿੱਤਿਆ। ਅਮਰੀਕਾ ਸਮੇਤ ਅੱਜ ਜੇ ਜੇ ਸਿੰਘ ਕਪੂਰ ਦੇ ਚਰਚੇ ਪੂਰੀ ਦੁਨੀਆ ਵਿੱਚ ਹੋ ਰਹੇ ਨੇ ਅਤੇ ਉਸ ਦੀ ਇਸ ਪ੍ਰਾਪਤੀ ਤੇ ਹਰ ਸਿੱਖ ਮਾਣ ਮਹਿਸੂਸ ਕਰ ਰਿਹਾ ਹੈ। Bureau report, Spokesman TV.